ਅੱਛਾ, ਰੋਲ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਕੇਵਲ ਸਿੰਘ ਹੈ ਜੀ।
ਕੇਵਲ ਸਿੰਘ, ਕੀ ਮਾਮਲਾ ਕੀ ਹੈ ਇਹ?
ਇਹ ਸਰ ਮਾਮਲਾ ਇਸ ਤਰ੍ਹਾਂ ਹੈ ਵੀ ਇਹ ਜਿਹੜੀ ਜਗ੍ਹਾ ਹੈ, ਇਹ ਮੈਂ ਅੱਜ ਤੋਂ ਇੱਕ ਸਾਲ ਪਹਿਲਾਂ ਖਰੀਦ ਕੀਤੀ ਹੈ ਜੀ। ਗੁਰਜੀਤ ਸਿੰਘ ਇੱਕ ਠੇਕੇਦਾਰ ਹੈ ਜੀ, ਜਿਹੜਾ ਆਹ ਸਾਹਮਣੇ ਅੱਡੇ ਦੇ ਵਿੱਚ ਰੇਤੇ ਬਜਰੀ ਦਾ ਕੰਮ ਕਰਦਾ ਸੀਗਾ। ਮੈਂ ਕੋਈ ਜਗ੍ਹਾ ਖਰੀਦ ਕਰਨੀ ਸੀਗੀ ਤੇ ਮੈਨੂੰ ਜਿਹੜਾ ਸਾਹਿਬ ਸਿੰਘ ਹੈ ਦੌਲਤਪੁਰ ਦਾ, ਉਹਨੇ ਇਹ ਜਗ੍ਹਾ ਦੀ ਦੱਸ ਪਾਈ, ਕਹਿੰਦਾ ਵੀ ਇਹ ਜਿਹੜੀ ਜਗ੍ਹਾ ਵਿਕਦੀ ਹੈ ਵੀ ਤੁਸੀਂ ਇਹ ਲੈ ਲਓ। ਇਹ ਮੈਂ ਸਰ ਉਹਦੇ ਨਾਲ ਸੰਪਰਕ ਕੀਤਾ, ਸਾਡਾ ਬੈਠ ਕੇ ਸਰ ਸੌਦਾ ਹੋ ਗਿਆ, ਉਹਨੇ ਸਾਡਾ ਸੌਦਾ ਕਰਾਤਾ, ਮੈਂ ਖਰੀਦ ਕਰ ਲਈ। ਇਹ ਜਿਹੜੀ ਟੋਟਲ ਜਗ੍ਹਾ ਹੈਗੀ ਹੈ, ਇਹ ਹੈਗੀ ਹੈ ਤੇਰਾਂ ਚੌਦਾਂ ਸੌ ਗਜ ਜਗ੍ਹਾ। ਛੇ ਸੌ ਛੇ ਸੌ ਪੱਚੀ ਗਜ ਜਗ੍ਹਾ ਸਰ ਮੇਰੇ ਕੋਲ ਹੈ ਜੀ। ਇਹ ਪੰਜ ਸੌ ਪੰਦਰਾਂ ਸੋਲਾਂ ਗਜ ਜਗ੍ਹਾ ਜਿਹੜੀ ਹੈ, ਉਹ ਇੱਕ ਰਾਜਕੁਮਾਰ ਸਿੰਗਲਾ ਜੀ ਨੇ, ਉਹਨਾਂ ਦੀ ਇਹ ਨਾਲ ਹੈ, ਤੇ ਢਾਈ ਸੌ ਗਜ ਜਗ੍ਹਾ ਇਹਨਾਂ ਦੀ ਹੈ। ਤੇ ਸਰ ਇਹ ਜਗ੍ਹਾ ਇਸ ਤਰ੍ਹਾਂ ਹੈ ਵੀ ਪਿੰਡ ਦਾ ਇੱਕ ਹਰਚੰਦ ਸਿੰਘ ਤੇ ਬਾਬੂ ਸਿੰਘ ਸੀਗੇ ਅਲੀਪੁਰ ਪਿੰਡ ਦੇ, ਉਹਨਾਂ ਦੀ ਇਹ ਸਰ ਜੱਦੀ ਮਾਲਕੀ ਸੀਗੀ, ਉਹ ਪਿੰਡ ਦੇ ਵਸਨੀਕ ਸੀਗੇ। ਇਹ ਪਿੰਡ ਦੀ ਸਰ ਫਿਰਨੀ ਦੇ ਅੰਦਰ ਜਗ੍ਹਾ ਹੈ, ਜਿਵੇਂ ਸਾਰਾ ਪਿੰਡ ਬੈਠਾ ਹੈ ਉੱਦਾਂ ਇਹ ਜਗ੍ਹਾ ਸੀ। ਉਸ ਬੰਦਿਆਂ ਨੇ ਤੀਹ ਚਾਲੀ ਸਾਲ ਬਾਅਦ ਮਾਲਕੀ ਤੋਂ ਬਾਅਦ ਆਪਣੀ ਜਗ੍ਹਾ ਅੱਗੇ ਅਸ਼ੋਕ ਸਿੰਗਲਾ ਨੇ, ਇੱਕ ਸਰ ਪਟਿਆਲੇ ਦੇ ਬਾਣੀਏ ਸੀਗੇ ਕੋਈ, ਉਹਨਾਂ ਨੂੰ ਸਰ ਇਹ ਵੇਚਤੀ। ਉਹਨਾਂ ਨੇ ਸਰ ਇੱਥੇ ਟੋਟਲ ਇਹ ਜਿਹੜੀ ਚਾਰ ਦੀਵਾਰੀ ਕੀਤੀ ਸੀਗੀ, ਅੱਜ ਜਿੰਨਾ ਵੀ ਕਮਰੇ ਉਹ ਬਣਵਾਏ ਸੀ, ਉਹਨਾਂ ਦੇ ਕਨੈਕਸ਼ਨ ਬਿਜਲੀ ਦੇ ਲੱਗਿਆ, ਗੇਟ ਲੱਗੇ ਸੀਗੇ। ਉਹਨਾਂ ਕੋਲ ਘੱਟੋ ਘੱਟ ਵੀਹ ਪੱਚੀ ਸਾਲ ਇਹ ਜਗ੍ਹਾ ਰਹੀ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਉਹ ਜਿਹੜੀ ਜਗ੍ਹਾ ਸੀ ਅੱਗੇ ਉਹਨਾਂ ਦੇ ਲੜਕੇ ਨੂੰ ਇਹ ਚਲੇ ਗਈ। ਉਹਨਾਂ ਦੇ ਲੜਕੇ ਸੁਮੀਤ ਨੇ ਜਿਹੜੀ ਜਗ੍ਹਾ ਸੀਗੀ ਅੱਗੇ ਸਾਹਿਬ ਸਿੰਘ ਨੂੰ ਵੇਚਤੀ। ਸਾਹਿਬ ਸਿੰਘ ਨੇ ਅੱਗੇ ਸਰ ਤਿੰਨ ਪਾਰਟ ਕਰਕੇ ਇਹ ਜਗ੍ਹਾ ਅੱਗੇ ਵੇਚੀ ਹੈ। ਜਦੋਂ ਸਰ ਮੈਂ ਜਗ੍ਹਾ ਖਰੀਦ ਕੀਤੀ ਹੈ, ਜਿਹੜੀ ਉਹ ਬੈਕ ਸਾਈਡ ਤੇ ਮੜੀਆਂ ਵਾਲੀ ਉਹ ਕੰਧ ਦਿਖਦੀ ਹੈ ਸਾਹਮਣੇ, ਉੱਥੇ ਸਰ ਇੱਕ ਪਿੱਪਲ ਉੱਗਿਆ ਸੀ ਜੜਾਂ ਦੇ ਵਿੱਚ, ਉਹ ਸਰ ਕੰਧ ਡਿੱਗ ਪਈ ਸੀਗੀ। ਉਹ ਕੰਧ ਦੀ ਮੈਂ ਰਿਪੇਅਰ ਕਰਾ ਰਿਹਾ ਸੀ, ਉਹਨੂੰ ਕਰ ਰਿਹਾ ਸੀ, ਉੱਥੇ ਕਿਸੇ ਸ਼ਰਾਰਤੀ ਬੰਦੇ ਨੇ ਸਰ ਪਿੰਡ ਤੋਂ ਕੰਪਲੇਂਟ ਕਰਤੀ ਵੀ ਉੱਥੇ ਕੋਈ ਨਜਾਇਜ਼ ਕਬਜ਼ਾ ਕਰ ਰਿਹਾ। ਇੱਥੇ ਸਰ ਕਾਰਪੋਰੇਸ਼ਨ ਦਾ ਇੰਸਪੈਕਟਰ ਗੌਰਵ, ਮਿਸਟਰ ਗੌਰਵ ਸੀਗੇ, ਉਹ ਆ ਗਏ। ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ, ਉਹ ਚਲੇ ਗਏ ਜੀ ਵਾਪਸ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹ ਜਿਹੜੇ ਕਾਗਜ਼ ਪੱਤਰ ਹੈ ਮਨੀਸ਼ਪੁਰੀ ਜੀ ਨੂੰ ਦਿਖਾ ਦਿਓ। ਉਹ ਮਨੀਸ਼ਪੁਰੀ ਜੀ ਕੋਲ ਇਹ ਸਾਡੇ ਬਾਬੂ ਜੀ ਖੜੇ ਨੇ, ਅਸ਼ੋਕ ਸਿੰਘ ਗਏ, ਮੈਂ ਡਿਊਟੀ ਤੇ ਗਿਆ ਹੋਇਆ ਸੀਗਾ, ਉਹਨਾਂ ਦਾ ਮੇਲ ਨਹੀਂ ਹੋਇਆ। ਉਹ ਦੂਏ ਦਿਨ ਇੱਥੇ ਉਹ ਆਪਣੀ ਪਾਰਟੀ ਲੈ ਕੇ ਹਰਵੰਸ ਪਟਵਾਰੀ ਅਤੇ ਜਿਹੜਾ ਦੂਸਰਾ ਸੀਗਾ ਇੰਸਪੈਕਟਰ ਮਨੀਸ਼ਪੁਰੀ, ਉਹ ਆ ਗਏ ਇੱਥੇ। ਹਰਵੰਸ ਪਟਵਾਰੀ ਦੇ ਨਾਲ ਇਹਦੀ ਜਿਹੜਾ ਸਾਹਿਬ ਸਿੰਘ ਹੈ ਪਹਿਲਾ ਮਾਲਕ ਸੀਗਾ, ਉਹਦੇ ਨਾਲ ਗੱਲਬਾਤ ਹੋਈ ਤੇ ਇਹਨਾਂ ਦੀ ਆਪਸ ਕਿਸੇ ਗੱਲ ਤੋਂ ਤੂੰ ਤੂੰ ਮੈਂ ਹੈਗੀ ਉਹ, ਕਿਉਂਕਿ ਉਹ ਜਿਹੜਾ ਹਰਵੰਸ ਪਟਵਾਰੀ ਹੈ ਉਹਨੇ ਨੇ ਤੋਂ ਪੈਸੇ ਲਏ ਸੀਗੇ ਉਸ ਟਾਈਮ, ਪੰਜਾਹ ਹਜ਼ਾਰ ਰੁਪਇਆ ਪਟਵਾਰੀ ਨੇ ਲਿਆ ਸੀਗਾ। ਉਹਨੇ ਕਿਹਾ ਵੀ ਪਟਵਾਰੀ ਸਾਹਿਬ, ਤੁਹਾਡੇ ਉਦੋਂ ਤੁਸੀਂ ਪਹਿਲਾਂ ਵੀ ਆ ਗਏ ਸੀਗੇ, ਵੀ ਆਹ ਗੱਲ ਵੀ ਇਹ ਚੰਗਾ ਨਹੀਂ ਲੱਗਦਾ, ਵੀ ਪਲਾਟ ਤਾਂ ਉਹੀ ਹੈ, ਸਾਰਾ ਕੁਝ ਨਿਬੜਿਆ ਵਾ। ਉਹ ਤੋਂ ਬਾਅਦ ਜੀ ਉਹਨੇ ਖੁੰਦਕ ਦੇ ਵਿੱਚ ਕੰਮ ਮੇਰਾ ਬੰਦ ਕਰਵਾਤਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੇਰੇ ਤੁਸੀਂ ਕਾਗਜ਼ ਦੇਖੋ, ਤੁਸੀਂ ਬੰਦ ਕਹਿੰਦੇ ਮੈਂ ਕਰਤਾ। ਕਾਫੀ ਟਾਈਮ ਇੱਥੇ ਮੇਰਾ ਜਿਹੜਾ ਗੇਟ ਆ ਬੰਦ ਪਿਆ ਰਿਹਾ। ਹੁਣ ਉਹਨਾਂ ਨੇ ਆ ਕੇ ਕਰੀਬ ਇੱਕ ਮਹੀਨਾ ਪਹਿਲਾਂ ਸਾਨੂੰ ਬਿਨਾਂ ਕੋਈ ਨੋਟਿਸ ਦਿੱਤੇ, ਬਿਨਾਂ ਕੁਝ ਦੱਸੇ ਤੋਂ ਮੇਰੀਆਂ ਦੀਵਾਰਾਂ ਤੋੜਤੀਆਂ, ਮੇਰੇ ਗੇਟ ਚੱਕ ਕੇ ਲੈ ਗਏ।
ਇੱਥੋਂ ਲੋਹੇ ਦੇ ਗੇਟ ਬਣੇ ਹੋਏ ਸੀਗੇ। ਇੱਕ ਮੈਂ ਸਰ ਆਪਣਾ ਜਿੰਦਰਾ, ਸੌਰੀ, ਕਰਾਹ ਜਿਹੜਾ ਮੈਂ ਲਚਕਾਣੀ ਤੋਂ ਬਣਾਇਆ ਸੀ, ਮੈਂ ਜ਼ਿਮੀਂਦਾਰ ਹਾਂ, ਮੈਂ ਆਪਣੀ ਜ਼ਮੀਨ ਕਰਾਈ ਸੀਗੀ, ਉਹ ਸਰ ਮੇਰਾ ਅੰਦਰ ਪਿਆ ਸੀਗਾ, ਉਹ ਵੀ ਮੇਰਾ ਚੋਰੀ ਕਰਕੇ ਲੈ ਗਏ। ਉਹ ਮੈਂ ਐਸਐਸਪੀ ਸਾਹਿਬ ਨੂੰ ਦਰਖਾਸਤ ਉਹਦੀ ਦਿੱਤੀ ਹੋਈ ਹੈ।
ਨਹੀਂ, ਕਾਰਵਾਈ ਤੋਂ ਪਹਿਲਾਂ ਤੁਹਾਨੂੰ ਕੋਈ ਨੋਟਿਸ ਵਗੈਰਾ ਦਿੱਤਾ ਨਹੀਂ ਗਿਆ?
ਮੈਨੂੰ ਸਰ ਕੋਈ ਨੋਟਿਸ ਨਹੀਂ ਦਿੱਤਾ, ਜਦ ਕਿ ਮੈਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਸਰ ਮੈਂ ਕਾਰ ਆਪਣੇ ਕੋਰਟ ਦੇ ਵਿੱਚ ਕੇਸ ਪਾਤਾ, ਮੇਰੀ ਸਟੇ ਇਸ ਜਗ੍ਹਾ ਤੇ ਹੋ ਚੁੱਕੀ ਹੈ। ਉਹ ਸਾਨੂੰ ਇੱਕ ਗੱਲ ਕਹਿੰਦੇ ਜੀ ਸਾਡੀ ਕਾਰਪੋਰੇਸ਼ਨ ਦੀ ਸਟੇ ਨਹੀਂ। ਮੈਂ ਕਿਹਾ ਸਰ ਜਿਹੜੀ ਸਟੇ ਹੋਈ ਹੈ ਇਸ ਜਗ੍ਹਾ ਦੀ ਹੈ ਨਾ, ਵੀ ਇਸ ਜਗ੍ਹਾ ਵਿੱਚ ਕੋਈ ਇੰਟਰਫੇਰੈਂਸ ਨਾ ਕਰੇ, ਇਸ ਜਗ੍ਹਾ ਦੀ ਸਟੇ ਹੈ। ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਉਹ ਧੱਕਾ ਕਰ ਰਹੇ ਨੇ। ਆਖੇ ਜੀ ਇੱਥੇ ਕੂੜੇ ਦਾ ਡੰਪ ਬਣਾਉਣਾ ਹੈ। ਦੇਖੋ ਜੀ, ਪਿੰਡ 'ਚ ਕੂੜੇ ਦਾ ਡੰਪ ਬਣੂਗਾ? ਸਾਡੀ ਸੱਤਰ ਸਾਲ ਦੀ ਮਾਲਕੀ ਹੈ। ਪੰਜ ਘਰ ਸਾਹਮਣੇ ਆ ਨਾਲ ਲੱਗਦੇ ਨੇ, ਦੋ ਅੱਗੇ ਨੇ, ਵੀ ਪਹਿਲਾਂ ਇਹਨਾਂ ਨੂੰ ਵੀ ਢਾਹ ਦਿਓ ਫਿਰ। ਜੇ ਤੁਸੀਂ ਸਾਡੇ ਤੇ ਪਰਸਨਲ ਖੁੰਦਕ ਰੱਖ ਕੇ ਕਰ ਰਹੇ ਹੋ, ਫਿਰ ਉਹਨਾਂ ਨੂੰ ਵੀ ਢਾਓ। ਠੀਕ ਹੈ ਜੀ, ਇਸ ਕਰਕੇ ਇਹ ਧੱਕਾ ਕਰ ਰਹੇ ਨੇ। ਮੇਰੀ ਆਪ ਦੀ ਬੋਰਡ ਲਾ ਕੇ ਜੀ ਧੱਕੇ ਨਾਲ, ਮੇਰੀ ਗੈਰ ਹਾਜ਼ਰੀ ਦੇ ਵਿੱਚ, ਕੋਈ ਨੋਟਿਸ ਨਹੀਂ, ਜਦ ਕਿ ਉਹਨਾਂ ਨੂੰ ਦੱਸਤਾ ਵੀ ਇਹ ਕਾਰਪੋਰੇਸ਼ਨ ਨੂੰ ਨੋਟਿਸ ਗਿਆ ਵਾ, ਇੱਥੋਂ ਦੇ ਐਮਸੀ ਨੂੰ ਨੋਟਿਸ ਗਿਆ ਵਾ ਜੀ, ਵੀ ਹਾਂ ਤੁਹਾਨੂੰ ਦੱਸੋ ਆਪਣਾ ਆ ਕੇ ਆਪਣਾ ਪੱਖ ਪੇਸ਼ ਕਰੋ ਕੋਰਟ ਦੇ ਵਿੱਚ।
ਬੋਰਡ ਲਾ ਕੇ ਹੁਣ ਆਪਣੀ ਮਲਕੀਅਤ ਦੀ ਤੁਸੀਂ ਇਸ ਮਾਮਲੇ ਨੂੰ ਕੋਰਟ ਜਾਓਗੇ?
ਸ਼ਰੇਆਮ ਧੱਕਾ ਕਰ ਰਹੇ ਨੇ। ਦੋ ਵਾਰੀ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਲਿਆ, ਮੇਅਰ ਸਾਹਿਬ ਨੂੰ ਮੈਂ ਮੈਂ ਜਾ ਕੇ ਸਾਰੀ ਗੱਲ ਦੱਸੀ। ਮੇਅਰ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਸਾਨੂੰ, ਸੁਣ ਕੇ ਬੜੀ ਵਧੀਆ ਗੱਲ ਸੁਣੀ ਉਹਨਾਂ ਨੇ, ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਪਣੇ ਸਾਰੇ ਕਾਗਜ਼ ਪੱਤਰ ਉਹ ਉਹਨਾਂ ਦੇ ਜਿਹੜਾ ਸੰਬੰਧਿਤ ਸੁਪਰਡੈਂਟਾਂ ਨੂੰ ਦਿਖਾ ਦਿਓ।
ਹੁਣ ਇਹ ਮਲਕੀਅਤ ਤੁਹਾਡੇ ਤਿੰਨਾਂ ਦੇ ਨਾਂ ਬੋਲਦੀ ਹੈ?
ਸਾਡੇ ਤਿੰਨਾਂ ਦੇ ਨਾਂ ਤੇ ਬੋਲਦੇ ਆ, ਧੱਕਾ ਕਰ ਰਹੇ ਆ।
ਤਿੰਨਾਂ ਦੇ ਨਾਲ ਬੋਲਦੀ। ਠੀਕ ਹੈ।
ਅੱਜ ਵੀ ਆਏ ਸੀਗੇ, ਉਹ ਠੇਕੇਦਾਰ ਕੋਈ ਭੇਜਿਆ, ਉਹਨਾਂ ਨੂੰ ਅਸੀਂ ਕਾਗਜ਼ ਦਿਖਾਏ, ਸਟੇ ਦਿਖਾਈ, ਉਹ ਮੁੜ ਗਏ। ਕਹਿੰਦੇ ਜੀ ਅਸੀਂ ਲਿਟੀਗੇਸ਼ਨ ਹੈ, ਅਸੀਂ ਨਹੀਂ ਲਿਟੀਗੇਸ਼ਨ 'ਚ ਪੈਣਾ। ਇਹ ਸ਼ਰੇਆਮ ਜਿਹੜਾ ਹਰਬੰਸ ਪਟਵਾਰੀ ਹੈ, ਕਿਸੇ ਬੰਦੇ ਰਾਹੀਂ ਮੈਨੂੰ ਕਹਿ ਰਿਹਾ, ਕਹਿੰਦਾ ਪੰਜ ਲੱਖ ਰੁਪਇਆ ਦਿਓ। ਉਹਦੀ ਕੰਪਲੇਂਟ ਅਸੀਂ ਕਰਤੀ ਹੈ, ਵਿਜੀਲੈਂਸ ਨੂੰ ਵੀ ਦਿੱਤੀ ਹੈ ਜੀ, ਐਸਐਸਪੀ ਸਾਹਿਬ ਨੂੰ ਵੀ ਦਿੱਤੀ ਹੈ। ਸਭ ਤੋਂ ਵੱਡੀ ਗੱਲ ਮੈਂ ਇਹ ਕਰਨੀ ਚਾਹੁੰਦਾ ਹਾਂ ਵੀ ਜਿਹੜਾ ਮੇਰਾ ਉਹ ਸਮਾਨ ਉਹਨਾਂ ਨੇ ਆ ਤੋੜਤੀ ਦੀਵਾਰ, ਠੀਕ ਹੈ, ਕਾਰਪੋਰੇਸ਼ਨ ਕਹਿੰਦੀ ਹੈ ਸਾਡੀ ਇਹ ਤੋੜਤੀ। ਸਰ ਉਹ ਕਿਹੜੇ ਕਾਨੂੰਨ ਤਹਿਤ, ਕਿਸ ਹੈਸੀਅਤ ਵਿੱਚ ਮੇਰਾ ਸਮਾਨ ਚੁੱਕ ਕੇ ਲੈ ਕੇ ਗਏ? ਕਿਹੜੇ ਧਾਰਾ ਦੇ ਤਹਿਤ ਉਹਨਾਂ ਨੇ ਕਬਜ਼ੇ 'ਚ ਲਿਆ? ਉਹ ਚੋਰੀ ਕਰਕੇ ਲੈ ਗਏ ਜੀ, ਮੇਰਾ ਅਮ, ਕਰਾਹ ਚੱਕ ਕੇ ਲੈ ਗਏ।
ਯਾਨੀ ਸਮਾਨ ਵੀ ਚੋਰੀ ਕਰਕੇ ਲੈ ਗਏ?
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਇਹਨਾਂ ਨੂੰ ਕਹਿੰਦਾ ਵੀ ਇਹ ਉਹਨਾਂ ਦੇ ਖਿਲਾਫ ਮੈਂ ਜਿਹੜੀਆਂ ਐਸਐਸਪੀ ਸਾਹਿਬ ਨੂੰ ਤੇ ਅਫਸਰਾਂ ਨੂੰ ਦਿੱਤੀਆਂ ਵੀ ਪਰਚਾ ਦਰਜ ਕਰਾਉਂਗਾ। ਇੱਥੇ ਬਿਨਾ ਸਾਨੂੰ ਉਹਦੇ ਤੇ ਨੋਟਿਸ ਦਿੱਤੇ ਬਗੈਰ ਆ ਕੇ ਇੰਟਰਫੇਰੈਂਸ ਨਾ ਕਰਨ। ਆ ਸਾਹਿਬ ਸਿੰਘ ਮੱਲ ਖੜਾ ਜੀ।
ਠੀਕ ਹੈ, ਆ ਜਾਓ ਆ ਜਾਓ ਸਰ। ਕੀ ਨਾਮ ਹੈ ਜੀ?
ਮੇਰਾ ਸਾਹਿਬ ਸਿੰਘ ਜੀ।
ਕੀ ਮਾਮਲਾ ਕੀ ਹੈ ਜੀ, ਜਿਹੜੇ ਜੇ ਨਗਰ ਨਿਗਮ ਨੇ ਮਲਕੀਅਤ ਦੀ ਜਗ੍ਹਾ ਲਈ, ਇਹ ਜਗ੍ਹਾ ਕੀ ਦੀ ਹੈ ਤੇ ਮਾਮਲਾ ਕੀ ਹੈ?
ਨਗਰ ਨਿਗਮ ਸਾਲ ਦੋ ਹਜ਼ਾਰ ਦੋ ਵਿੱਚ ਆਈ ਹੈ ਜੀ। ਇਹ ਮਾਲਕੀ ਸੱਤਰ ਸਾਲ ਦੀ ਹੈ ਘੱਟੋ ਘੱਟ, ਤੇ ਦਸ ਦਸ ਸਾਲ ਮੈਨੂੰ ਹੋ ਗਏ ਨੇ ਲਈ ਨੂੰ ਜੀ। ਇਸ ਤੋਂ ਤੀਹ ਚਾਲੀ ਸਾਲ ਪਹਿਲਾਂ ਹੋਰ ਪੰਜ ਛੇ ਮਾਲਕ ਸੀ, ਜੋ ਕਿ ਕੇਵਲ ਸਿੰਘ ਨੇ ਤੁਹਾਨੂੰ ਦੱਸਦਾ ਜੀ। ਇਹ ਹੁਣ ਮੈਂ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਜੀ ਦੋ ਬੰਦਿਆਂ ਨੂੰ।
ਤੁਸੀਂ ਵੇਚੀ ਹੈ?
ਮੈਂ ਵੇਚੀ ਹੈ ਜੀ। ਮੇਰੇ ਤੋਂ ਹੀ ਹਰਬੰਸ ਪਟਵਾਰੀ ਪੰਜਾਹ ਹਜ਼ਾਰ ਰੁਪਏ ਲੈ ਕੇ ਗਿਆ ਜੀ। ਇੱਕ ਇੱਥੋਂ ਦਾ ਐਮਸੀ ਜਰਨੈਲ ਸਿੰਘ ਆ, ਉਹ ਸੌ ਗਜ ਦਾ ਪਲਾਟ ਲੈ ਗਿਆ ਜੀ, ਦੋ ਲੱਖ ਰੁਪਏ ਲੈ ਗਿਆ ਉਹ। ਸਾਰੇ ਸਬੂਤ ਸਾਡੇ ਕੋਲ ਪਏ ਨੇ ਜੀ। ਉਹ ਹੁਣ ਦੁਬਾਰਾ ਪੰਜ ਲੱਖ ਦੀ ਫੇਰ ਮੰਗ ਕਰਦੇ ਨੇ।
ਕੌਣ ਮੰਗ ਕਰਦਾ?
ਇਹ ਪ- ਆਪਣਾ ਹਰਬੰਸ ਪਟਵਾਰੀ।
ਉਹ ਕਹਿੰਦੇ ਨੇ ਵੀ ਸਾਨੂੰ ਪੈਸੇ ਦਿਓ ਤੇ ਅਸੀਂ ਖੜ ਛੱਡਾਂਗੇ, ਜਦ ਕਿ ਪੰਜ ਸੱਤ ਘਰ ਅੱਗੇ ਨੇ, ਪੰਜ ਸੱਤ ਘਰ ਪਿੱਛੇ ਨੇ, ਤੇ ਸੈਂਟਰ ਦੇ ਵਿੱਚ ਇਕੱਲੀ ਕਾਰਪੋਰੇਸ਼ਨ ਕਿੱਥੋਂ ਆ ਜਾਏਗੀ?
ਕਾਰਨ ਕੀ ਦੱਸਿਆ ਮਲਕੀਅਤ ਦੀ ਜਗ੍ਹਾ ਕਿ ਉਹਨਾਂ ਦੇ ਨਾਂ ਬੋਲਦੀ ਹੈ? ਉਹਨਾਂ ਨੇ ਕੋਈ ਡਾਕੂਮੈਂਟ ਦਿਖਾਏ ਤੁਹਾਨੂੰ ਕਿ ਸਾਡੇ ਨਾਮ
ਕੁਛ ਨਹੀਂ ਵਿਖਾਇਆ ਜੀ ਉਹਨਾਂ ਨੇ।
ਕੁਛ ਨਹੀਂ ਦਿਖਾਇਆ ਜੀ ਸਾਨੂੰ।
ਉਹ ਕਹਿੰਦੇ ਵੀ ਇਹ ਸਾਡਾ ਕਬਜ਼ਾ, ਅਸੀਂ ਕਰਨਾ, ਤੁਹਾਡਾ ਜਿੱਥੇ ਜ਼ੋਰ ਲੱਗਦਾ ਤੁਸੀਂ ਲਾ ਲਓ। ਇਹ ਕਮਿਸ਼ਨਰ ਸਾਹਿਬ ਦੇ ਪੇਸ਼ ਹੈ, ਸਾਡੇ ਕੋਰਟ 'ਚ
ਤੁਹਾਡਾ ਕੋਰਟ ਤੇ ਹੈ ਕੇਸ?
ਹਾਂਜੀ, ਸਾਡਾ ਕੋਰਟ 'ਚ।
ਕੇਸ ਚੱਲਦਾ ਜੀ, ਸਟੇ ਹੋਈ ਹੋਈ ਸਟੇ ਹੋ ਗਈ ਹੈ, ਕਾਰਪੋਰੇਸ਼ਨ ਵੀ ਚਲੀ ਗਈ ਹੈ ਜੀ।
ਸਟੇ ਆਈ ਸਟੇ ਹੋਈ ਹੈ।
ਠੀਕ ਹੈ ਜੀ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਣਾ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਸੀ, ਪਰ ਉਹ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੋਈ ਕਿ ਜੋ ਸਾਡੀ ਮਾਲਕੀ ਹੈਗੀ ਆ, ਅਸੀਂ ਬੈਠੇ ਆ। ਜੇ ਧੱਕਾ ਕਰਨਾ ਸਾਰੇ ਪਿੰਡ ਨਾਲ ਕਰਨ, ਨਹੀਂ ਸਾਡੇ ਇਕੱਲਿਆਂ ਨਾਲ ਧੱਕਾ ਨਾ ਕਰਨ। ਇਹ ਸਾਡੀ ਬੇਨਤੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਅ, ਹਰਬੰਸ ਸਿੰਘ ਜੀ, ਜੋ ਕੱਲ੍ਹ ਅਲੀਪੁਰ ਦੇ ਵਿੱਚ ਅ, ਜਗ੍ਹਾ ਨੂੰ ਲੈ ਕੇ ਵਿਵਾਦ ਹੋਇਆ, ਉਸ ਦੇ ਉੱਪਰ ਤੁਹਾਡੇ ਵੱਲੋਂ, ਉਹਨਾਂ ਵੱਲੋਂ ਤੁਹਾਡੇ ਉੱਪਰ ਬਲੇਮ ਲਗਾਏ ਜਾ ਰਹੇ ਨੇ, ਕੀ ਕਹੋਗੇ?
ਸਰ, ਪਹਿਲੀ ਗੱਲ ਤਾਂ ਮੈਂ ਕੋਈ ਨਗਰ ਨਿਗਮ ਦਾ ਪ੍ਰਵਕਤਾ ਨਹੀਂ ਹੈਗਾ ਜਾਂ ਸਪੋਕਸਮੈਨ ਨਹੀਂ ਹੈਗਾ। ਮੈਂ ਨਗਰ ਨਿਗਮ ਵੱਲੋਂ ਕੋਈ ਬਿਆਨ ਨਹੀਂ ਦੇਣਾ। ਸਾਡੇ ਅਫਸਰਾਂ ਤੋਂ ਪੁੱਛਿਆ ਜਾਵੇ, ਸਾਡੀ ਜ਼ਮੀਨ ਦੇ ਸਟੇਟਸ ਬਾਰੇ ਅਫਸਰਾਂ ਨੂੰ ਸਾਰਿਆਂ ਦੇ ਧਿਆਨ 'ਚ ਹੈ। ਰਹੀ ਗੱਲ, ਮੈਂ ਤੁਹਾਡੀ ਜਿਹੜੀ ਫੋਨ ਦੇ ਵਿੱਚ ਵੀਡੀਓ ਦੇਖੀ ਹੈ, ਜੋ ਮੇਰੇ ਤੇ ਉਹ ਇਲਜ਼ਾਮ ਲਾ ਰਹੇ ਨੇ, ਇੱਕ ਕੋਈ ਸਰਦਾਰ ਕੇਵਲ ਸਿੰਘ ਨੇ, ਕੋਈ ਪੁਲਿਸ ਅਫਸਰ ਨੇ ਤੇ ਦੂਸਰੇ ਕੋਈ ਸਾਹਿਬ ਸਿੰਘ ਹੈ ਜਾਂ ਪਤਾ ਨਹੀਂ ਆਪਣੇ ਆਪ ਨੂੰ ਕਹਿ ਰਿਹਾ। ਮੈਂ ਤਾਂ ਜਾਣਦਾ ਨਹੀਂ ਉਹਨੂੰ, ਨਾ ਮੈਂ ਕਦੇ ਮਿਲਿਆ। ਇਹ ਜਿਹੜੀ ਜਗ੍ਹਾ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਮੈਂ ਵੀਡੀਓ 'ਚ ਦੇਖੀ ਹੈ, ਇਹ ਜਗ੍ਹਾ ਨਗਰ ਨਿਗਮ ਦੀ ਮਾਲਕੀ ਹੈ। ਇਹਦੀ ਜਮ੍ਹਾਂਬੰਦੀ 'ਚ ਵੇਰਵਾ ਦਰਜ ਹੈ। ਪਹਿਲਾਂ ਇਹ ਜਗ੍ਹਾ ਸੀਗੀ ਪੰਚਾਇਤ ਦੀ, ਪੰਚਾਇਤ ਤੋਂ ਜਗ੍ਹਾ ਇਹ ਆ ਗਈ ਨਗਰ ਨਿਗਮ ਪਟਿਆਲਾ ਦੀ। ਹੁਣ ਨਗਰ ਨਿਗਮ ਪਟਿਆਲਾ ਨੇ ਉੱਥੇ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਕਰ ਰਹੇ ਸੀ, ਉਹਨਾਂ ਨੂੰ ਰੋਕਤਾ। ਉਹ ਵਾਰ-ਵਾਰ ਉੱਥੇ ਕਦੇ ਦੀਵਾਰ ਕਰਦੇ ਨੇ, ਕੁਛ ਕੁਛ ਅਹ ਕਿਸੇ ਕਰਦੇ ਨੇ। ਫਿਰ ਨਗਰ ਨਿਗਮ ਨੇ ਮਾਨਯੋਗ ਡੀ ਸਾਹਿਬ ਰਾਹੀਂ ਡਿਊਟੀ ਰਜਿਸਟਰ ਲਵਾ ਕੇ ਉੱਥੇ ਕਾਰਵਾਈ ਕੀਤੀ ਸੀ ਤੇ ਉੱਥੇ ਆਪਣੀ ਮਾਲਕੀ ਦਾ ਬੋਰਡ ਲਾਇਆ।
ਜੀ, ਉਹਨਾਂ ਵੱਲੋਂ ਕਿਹਾ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪੈਸੇ ਵਗੈਰਾ ਦੀ ਤੁਹਾਡੇ ਵੱਲੋਂ ਡਿਮਾਂਡ ਕੀਤੀ ਗਈ।
ਅਹ ਜਿਹੜੇ ਮੇਰੇ ਤੇ ਪੈਸੇ ਲਿਆ ਰਹੇ ਨੇ, ਮੈਂ ਤੁਹਾਡੇ ਚੈਨਲ ਰਾਹੀਂ ਆਮ ਲੋਕਾਂ ਨੂੰ ਵੀ ਤੇ ਸਾਡੇ ਅਫਸਰਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਵੀ ਇਹੋ ਜਿਹਾ ਕੁਛ ਹੈ ਨਹੀਂ, ਪਰ ਜੇ ਉਹ ਇਲਜ਼ਾਮ ਰਹੇ ਨੇ ਤਾਂ ਮੈਂ ਉਹਦੀ ਇਨਕੁਆਇਰੀ ਤੇ ਫੇਸ ਕਰਨ ਨੂੰ ਤਿਆਰ ਹਾਂ। ਸੱਚ ਦਾ ਸੱਚ, ਝੂਠ ਦਾ ਝੂਠ ਹੋਣਾ ਚਾਹੀਦਾ ਹੈ। ਕਿਹੜੇ ਬੰਦੇ ਇੱਕ ਲੈਂਡ ਮਾਫੀਆ ਬਣ ਕੇ ਮੁਲਾਜ਼ਮਾਂ ਤੇ ਇਹੋ ਜਿਹੇ ਇਲਜ਼ਾਮ ਲਾ ਰਹੇ ਨੇ ਤੇ ਸਰਕਾਰੀ ਜ਼ਮੀਨਾਂ ਹੜੱਪ ਰਹੇ ਨੇ, ਇਹਨਾਂ ਨੂੰ ਵੀ ਨੱਥ ਪਾਉਣੀ ਚਾਹੀਦੀ ਹੈ।
ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਪੰਜ ਲੱਖ ਦੇ ਦਿਓ, ਅਸੀਂ ਮੁੜ ਕੇ ਨਹੀਂ ਆਏਗਾ, ਨਾ ਕੋਈ ਨਗਰ ਨਿਗਮ ਦਾ ਮੁਲਾਜ਼ਮ ਆਊਗਾ।
ਮੇਰੇ ਨੂੰ ਮੈਨੂੰ ਕਦੇ ਕੋਈ ਬੰਦਾ ਉਹਨਾਂ ਦਾ ਪਰਸਨਲ ਨਹੀਂ ਮਿਲਿਆ, ਨਾ ਮੈਂ ਕਦੇ ਕਿਸੇ ਨੂੰ, ਮੇਰੇ ਨਾਲ ਕੋਈ ਫੋਨ ਤੇ ਗੱਲ ਹੋਈ ਹੈ। ਜੋ ਇਲਜ਼ਾਮ ਨੇ ਸਰਾਸਰ ਝੂਠੇ ਨੇ ਤੇ ਮੈਂ ਹਰੇਕ ਜਗ੍ਹਾ ਤੇ ਬਿਆਨਾਂ ਦਾ ਫੇਸ ਕਰਨ ਨੂੰ ਤਿਆਰ ਹਾਂ। ਇਹਦੀ ਇਨਕੁਆਇਰੀ ਬਿਲਕੁਲ ਹੋਣੀ ਚਾਹੀਦੀ ਹੈ, ਮੈਂ ਖੁਦ ਡਿਮਾਂਡ ਕਰਦਾ ਇਸ ਚੀਜ਼ ਦੀ। ਦੂ- ਰਹੀ ਦੂਸਰੀ ਗੱਲ, ਜਦੋਂ ਅਸੀਂ ਚਾਰ ਵਾਰਾਂ ਨੂੰ ਉੱਥੇ ਗਏ, ਅ, ਪੂਰੀ ਟੀਮ ਦੇ ਨਾਲ ਗਏ ਸੀ, ਅਸੀਂ ਉੱਥੇ ਉਹਨਾਂ ਨੂੰ ਕੰਮ ਕਰਨ ਤੋਂ ਰੋਕਿਆ, ਮਾਲਕੀ ਦਾ ਬੋਰਡ ਲਾਇਆ, ਉਹ ਸਾਡਾ ਬੋਰਡ ਵੀ ਪੱਟਿਆ ਗਿਆ। ਉਸ ਤੋਂ ਬਾਅਦ ਜ਼ਬਰਦਸਤੀ ਉੱਥੇ ਗੇਟ ਵਗੈਰਾ ਲਾਏ ਗਏ।
ਉਸ ਤੋਂ ਬਾਅਦ ਕੇਵਲ ਸਿੰਘ ਅਤੇ ਕੁਝ ਹੋਰ ਬੰਦੇ ਹਿੰਦੂ ਜੈਂਟਲਮੈਨ ਸੀ, ਉਹਦੇ ਨਾਲ ਆਏ। ਮੇਰੇ ਦਫ਼ਤਰ ਆ ਕੇ ਮੈਨੂੰ ਜੱਫੀ ਪਾ ਕੇ ਕਹਿ ਰਿਹਾ, ਕੇਵਲ ਸਿੰਘ, ਆਪਾਂ ਤਾਂ ਪੁਰਾਣੇ ਮਿੱਤਰ ਹਾਂ। ਮੈਨੂੰ ਇੱਕ ਉਹ ਡੱਬੀ, ਕਾਲੇ ਰੰਗ ਦੀ ਡੱਬੀ ਸੀ ਉਹਦੇ ਕੋਲੇ, ਕੋਈ ਢਾਈ ਸੌ ਗ੍ਰਾਮ ਦੀ ਸੀ, ਉਹ ਮੇਰੀ ਜੇਬ 'ਚ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹੜੀ ਕਿ ਮੈਂ ਉਹਨੂੰ ਫੋਰਸਲੀ ਇਗਨੋਰ ਕੀਤੀ, ਜਿਸ ਦੀ ਗਵਾਹ ਮੇਰੀ ਬ੍ਰਾਂਚ ਹੈ। ਉਹ ਮੈਨੂੰ ਇਸ ਤੋਂ ਪਹਿਲਾਂ ਫੀਮ ਦੇ ਕੇਸ 'ਚ ਵੀ ਫਸਾਉਣਾ ਚਾਹੁੰਦਾ ਸੀ। ਮੈਂ ਪ੍ਰਸ਼ਾਸਨ ਨੂੰ ਵੀ ਮੰਗ ਕਰਦਾ, ਆਪਦੇ ਅਫਸਰਾਂ ਨੂੰ ਵੀ ਮੰਗ ਕਰਦਾ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਮੰਗ ਕਰਦਾ ਵੀ ਇਹੋ ਜਿਹੇ ਪੁਲਿਸ ਅਫਸਰਾਂ ਕੋਲੇ ਇੰਨੀ ਇੰਨੀ ਫੀਮ ਕਿੱਥੋਂ ਆ ਰਹੀ ਹੈ, ਜਾਂ ਉਹ ਜਾਲੀ ਲੈ ਕੇ ਆਇਆ ਸੀ, ਇਹਦੀ ਵੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ।
ਤੁਸੀਂ ਦੇਖਿਆ ਸੀ ਜੋ ਫੀਮ ਸੀ?
ਹਾਂ, ਫੀਮ ਕਾਲੇ ਰੰਗ ਦੀ ਸੀ, ਮੈਨੂੰ ਪਤਾ ਨਹੀਂ ਵੀ ਫੀਮ ਕੀ ਹੁੰਦੀ ਹੈ।
ਨਹੀਂ, ਫੀਮ ਸੀ ਤੁਸੀਂ ਦੇਖਿਆ ਸੀ ਡੱਬੀ ਕਿੱਦਾਂ, ਕਿੰਨੀ ਵੱਡੀ ਡੱਬੀ?
ਡੱਬੀ ਸੀ ਕਾਲੇ ਰੰਗ ਦੀ, ਕਾਲੇ ਰੰਗ ਦੀ ਡੱਬੀ ਕੋਈ ਢਾਈ ਢਾਈ ਸੌ ਗ੍ਰਾਮ ਦੀ।
ਕਿੰਨੀ ਵੱਡੀ ਡੱਬੀ? ਅੱਛਾ।
ਬ੍ਰਾਂਚ ਨੇ ਵੀ ਦੇਖੀ ਹੈ, ਮੈਂ ਇਕੱਲੇ ਨੇ ਨਹੀਂ ਦੇਖੀ। ਇਹਦੇ ਸੀਸੀ ਕੈਮਰੇ ਚਾਰ ਬਾਰਾਂ ਤੋਂ ਬਾਅਦ ਦੇ ਚੈੱਕ ਕੀਤੇ ਜਾ ਸਕਦੇ ਨੇ ਵੀ ਉਹ ਇੱਥੇ ਸਾਡੀ ਬ੍ਰਾਂਚ ਆਇਆ ਸੀ ਜਾਂ ਨਹੀਂ ਆਇਆ ਸੀ। ਉਸ ਤੋਂ ਬਾਅਦ ਵੀ ਉਹ ਥ੍ਰੈਟ ਕਰਦਾ। ਇਸ ਸੰਬੰਧੀ ਮੈਂ ਸਾਡੀਆਂ ਯੂਨੀਅਨ ਨੂੰ, ਜਿਹੜੀਆਂ ਕਿ ਸਾਡੇ ਮੁਲਾਜ਼ਮਾਂ ਦੇ ਹੱਕਾਂ ਲਈ ਰਾਖੀ ਲਈ ਕੰਮ ਕਰਦੀਆਂ ਨੇ, ਨਗਰ ਨਿਗਮ ਵਿੱਚ ਦੋ ਯੂਨੀਅਨ ਕੰਮ ਕਰਦੀਆਂ ਨੇ, ਮੈਂ ਦੋਨਾਂ ਦੇ ਧਿਆਨ ਚ ਲਾਤਾ। ਦੋਨਾਂ ਯੂਨੀਅਨ ਨੇ ਕਮਿਸ਼ਨਰ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਸਾਡੇ ਕਿਸੇ ਮੁਲਾਜ਼ਮ ਨਾਲ ਧੱਕਾ ਹੋਊਗਾ ਜਾਂ ਸਾਡੀ ਕਿਸੇ ਪ੍ਰਾਪਰਟੀ ਤੇ ਨਗਰ ਨਿਗਮ ਦੀ ਤੇ ਕੋਈ ਕਾਰਵਾਈ ਹੋਊਗੀ, ਕੋਈ ਲੈਂਡ ਮਾਫੀਆ ਕਬਜ਼ਾ ਕਰੂਗਾ, ਤਾਂ ਦੋਨੇ ਯੂਨੀਅਨ ਇਕੱਠੀਆਂ ਹੋ ਕੇ ਉਹ ਸਾਨੂੰ ਜੇ ਧਰਨਾ ਪ੍ਰਦਰਸ਼ਨ ਕਰਨ ਪਏ ਤਾਂ ਅਸੀਂ ਕਰਾਂਗੇ।
ਲੇਕਿਨ ਉਹਨਾਂ ਨੇ ਕਿਹਾ ਕਿ ਇਹ ਤਿੰਨ ਬੰਦਿਆਂ ਨੇ ਖਰੀਦੀ ਹੋਈ ਸੀ ਇਹ ਪ੍ਰਾਪਰਟੀ।
ਸਾਡੇ ਤਾਂ ਰੈਵਨਿਊ ਰਿਕਾਰਡ 'ਚ ਹੈ ਹੀ ਨਹੀਂ ਜੀ। ਮੇਰੇ ਕੋਲ ਤਾਂ ਰੈਵਨਿਊ ਰਿਕਾਰਡ ਹੈ, ਮੇਰੇ ਕੋਲ ਰੈਵਨਿਊ ਰਿਕਾਰਡ ਹੈ ਜੀ। ਪਲੀਜ਼ ਜਿਹੜੀ ਮੈਂ ਗੱਲ ਦੇ ਤੁਹਾਡੇ ਮੀਡੀਅਮ ਰਾਹੀਂ ਕਰ ਰਿਹਾ, ਜਿਹੜੀ ਉਹ ਮੈਨੂੰ ਡੱਬੀ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਕੀ ਸੀ? ਫੀਮ ਦੇ ਫਸਾ ਰਿਹਾ ਸੀ, ਹੁਣ ਮੇਰੇ ਤੇ ਪੈਸਿਆਂ ਦਾ ਇਲਜ਼ਾਮ ਲਾ ਰਿਹਾ, ਇਹਦੀ ਵੀ ਬਿਲਕੁਲ ਇਨਕੁਆਇਰੀ ਹੋਣੀ ਚਾਹੀਦੀ ਹੈ।